ਆਉਂਦੀ ਆ ਹਵੇਲੀ ਇੱਕ, ਉਹਦੇ ਨਾਲ ਦੀ ਰੋਡ ਮੁੜਦਾ।
ਹਾਂ, ਹਾਂ।
ਉਹ ਕੱਚੇ ਕੱਚੇ ਡੰਡੀ ਪੈ ਜੂਗਾ ਨਾ, ਸਿੱਧਾ ਅੱਗੇ ਜਾ ਕੇ ਨਿਊਯਾਰਕ ਵਾਲੇ ਰੋਡ ਤੇ ਨਿਕਲ ਜਾਣਾ ਤੂੰ।
ਉਹ ਡੰਡੀ ਛੱਡਣੀ ਨਹੀਂ, ਉਹ ਡੰਡੀ ਛੱਡਣੀ
ਜੇ ਉਹ ਛੱਡੀ ਨਾ, ਫਿਰ ਤੇਰੇ ਹੀ ਛੱਡਣੀ ਆ। ਯਾਰ, ਉਹ ਬਣੇ ਕੀ ਆ ਵਾ? ਪ੍ਰੀ ਵੈਡਿੰਗ ਘੱਟ, ਸ਼ਬੀਲ ਤੇ ਜ਼ਿਆਦਾ ਲੱਗਦੇ ਆ।
ਜਾ ਰਹੇ ਹਾਂ, ਇੰਟਰਸਿਟੀ ਜਾਣੀ ਹੈ।
ਆ ਇੰਟਰਸਿਟੀ, ਅੰਗਰੇਜ਼ੀ ਦਾ ਵਰਡ ਇਹਨੂੰ ਕਿੱਥੋਂ ਆਇਆ?
ਚਲੋ ਚਲੀਏ, ਇਹਨੂੰ ਇਹ ਨਾ ਪਾ ਦਿਓ ਵਲੌਗ।
ਰੁਮਾਲੀ ਰੋਟੀ ਜਿਹਦੇ ਚ ਪੈਕ ਕਰਕੇ ਟੋਕਰੇ 'ਚ ਰੱਖੀ ਦੀ ਆ, ਕਹਿੰਦੇ ਨੀ ਹੁੰਦੇ ਆ, ਕੱਪੜੇ ਨੂੰ ਹੱਥ ਪਾਓ, ਕੱਪੜੇ ਨੂੰ।
ਕਿਹੜਾ ਕੱਪੜਾ?
ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Welcome ਹੈ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ
ਪਤਾ ਹੀ ਆ ਤੁਹਾਨੂੰ।
ਅੱਜ ਵੀਡੀਓ ਜਿਹੜੀ ਹੈ ਕਾਫੀ ਟਾਈਮ ਬਾਅਦ ਅਸੀਂ ਬਣਾਉਣ ਲੱਗੇ ਹਾਂ, ਕਿਉਂਕਿ ਟਾਈਮ ਥੋੜਾ, ਸ਼ਡਿਊਲ ਥੋੜਾ ਬਿਜ਼ੀ ਚੱਲਣ ਡਿਆ ਸੀਗਾ ਤੇ ਇਸ ਕਰਕੇ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਾ। ਤੇ ਹੁਣ ਕਾਫੀ ਟਾਈਮ ਬਾਅਦ ਅਸੀਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਤੇ ਅੱਜ ਅਸੀਂ ਚੱਲੇ ਹਾਂ ਜੀ ਪ੍ਰੀ ਵੈਡਿੰਗ ਇੱਕ ਸ਼ੂਟ ਤੇ ਲੁਧਿਆਣੇ। ਤੇ ਗਰਮੀ ਦਾ ਮੌਸਮ ਤੁਹਾਨੂੰ ਪਤਾ ਬਹੁਤ ਜ਼ਿਆਦਾ ਆ। ਦੇਖਦੇ ਹਾਂ ਬਾਕੀ ਕੀ ਬਣਦਾ ਅੱਜ, ਬਸ ਧੁੱਪ ਨਾ ਚੜ੍ਹੇ ਜ਼ਿਆਦਾ, ਕਰਨਾ ਤਾਂ ਪੈਣਾ ਹੀ ਆ। ਤੇ ਬਾਕੀ ਦੇਖਦੇ ਹਾਂ ਉੱਥੇ ਜਾ ਕੇ ਕੀ ਮਾਹੌਲ ਬਣਦਾ, ਕਿੰਨਾ ਕੁ ਬੁਰਾ ਹਾਲ ਹੁੰਦਾ ਅੱਜ। ਤੇ ਆਜੋ ਤੁਹਾਨੂੰ ਲੈ ਕੇ ਚੱਲੀਏ, ਮਿਲਦੇ ਹਾਂ। ਬਾਕੀ ਦੇ ਬੰਦੇ ਜਿਹੜੇ ਹੈਗੇ ਆ ਉਹ ਰਸਤੇ 'ਚੋਂ ਪਿਕ ਕਰਾਂਗੇ। ਸਮਾਨ ਗੱਡੀ 'ਚ ਰੱਖ ਲਿਆ, ਗੱਡੀ ਸਟਾਰਟ ਆ, ਬਸ ਵੇਟ ਕਰ ਰਹੇ ਆ ਉਸਤਾਦ ਦੀ, ਆਊਗਾ ਤੇ ਚੱਲਦੇ ਆਂ। ਬੰਦੇ ਤਾਂ ਉਹ ਬੈਠੇ ਸਾਹਮਣੇ, ਉਹਦੇ ਕਿੱਦਾਂ ਆਹ ਦੇਖ, ਇਹ ਬਣੇ ਆ ਦੇਖ। ਆਹ ਦੇਖ, ਇਹ ਬਣੇ ਕੀ ਆ?
ਸਾਹਿਬ ਜੀ, ਸਾਹਿਬ ਜੀ।
ਓਏ ਤੂੰ ਕੀ ਬਣਿਆ ਉਹਦੇ?
ਦਾਲ ਭਾਜੀ।
ਤੂੰ ਕੀ ਬਣਿਆ ਓਏ? ਓਏ ਆ ਕੀ ਬਣਿਆ ਕੀ ਹੈ ਤੂੰ ਆਪਣਾ? ਉਹ ਬਣਿਆ ਤੇ ਕੀ ਕੀ ਆ ਵਿੱਚ? ਆ ਕੀ ਬਣਿਆ? ਮੁੰਦਰਾਂ ਦੇ ਕੋਨੇ ਪਾਈਆਂ ਉਹਨੇ ਕਿੰਨੀਆਂ ਚਮਕੀਲੀਆਂ ਅੱਜ।
ਓਏ ਲਾ ਇਹਨੂੰ ਸਾਲੇ।
ਇਹ ਕਿਹੜਾ ਸੋਨਾ ਸਾਲਾ ਇੰਨਾ ਚਮਕਦਾ ਜਿਹੜਾ? ਇਹ 20 ਰੁਪਏ ਵਾਲਾ ਬੰਦਾ।
ਉੱਥੇ ਜਾ ਕੇ ਲਾ ਲਈ।
ਤੂੰ ਕਿਹਨੂੰ ਪਵਾਉਣੀ ਆ, ਤੂੰ ਦੱਸ, ਜਿਹਨੂੰ ਤੂੰ ਕਹੂੰਗਾ ਉਹਨੂੰ ਪਾ ਦਿੰਦੇ ਆ ਵੋਟ।
ਤਾਂ ਮੁੱਕ ਗਈ।
ਤੈਨੂੰ ਪਾ ਦਈਏ, ਤੈਨੂੰ ਪਾ ਦਈਏ? ਹੈਂ?
ਨਹੀਂ ਹੁੰਦੀ ਐ।
ਅੱਛਾ, ਤੂੰ ਕਿਹਨੂੰ ਪਾਈ? ਓ ਓ ਆਏ ਪਤਾ ਹੀ ਆ ਤੇਰੀ ਸ਼ੁਰੂ ਤੋਂ ਆਦਤ ਆ, ਜਿਹੜਾ ਜਿੱਤ ਗਿਆ ਤੂੰ ਉਹਦੇ ਨਾਲ ਹੀ ਖੜਾ ਹੋਣਾ ਜਾ ਕੇ।
ਕਿ ਨਹੀਂ ਪੰਜਾ। ਉਹ ਲੱਗੇ ਪੰਜੇ ਨੂੰ ਭਾਈ।
ਮਾਮਾ ਘੁੰਮਦਾ ਤੂੰ ਹਾਥੀ ਵਾਲਿਆਂ ਨਾਲ ਸੀਗਾ, ਮੈਨੂੰ ਨਹੀਂ ਪਤਾ, ਮੈਂ ਆਪ ਦੇਖਿਆ ਤੈਨੂੰ। ਹੈਂ? ਨਹੀਂ, ਅੱਛਾ।
ਉਹਨਾਂ ਦਾ ਲਿੰਕ ਘੱਟ ਆ।
ਸਹੀ ਆ, ਚੱਲ ਜਿਹੜਾ ਮਰਜ਼ੀ ਜਿੱਤ ਜਵੇ, ਤਾਂ ਕੰਮ ਹੋਣ ਦਾ ਮਤਲਬ ਆ, ਹੈਨਾ? ਕੰਮ ਨਾਲ ਮਤਲਬ ਆ, ਕੰਮ ਹੋਣੇ ਚਾਹੀਦੇ ਆ। ਬੰਦੇ ਪਹੁੰਚ ਗਏ ਹੈ। ਉਹ ਤੂੰ ਮੁੱਛਾਂ ਕਿੱਦਾਂ ਰੱਖੀਆਂ ਹੋਈਆਂ ਹੈ? ਹੈ ਦੱਸੀ ਜਰਾ।
ਮੈਂ ਕਿਹਾ
ਲਾਈਵ ਵਾਲਾ ਬਣਿਆ।
ਲਾਈਵ ਵਾਲਾ ਬਣਿਆ।
ਵੱਡੇ
ਸ਼ੱਟੀ ਸਾਹਿਬ ਵੀ ਆਏ ਆ। सोनू हमको जिंदा चाहिए, सोनू को उठाना है।
ਜਿੰਦਾ ਨਾ ਆਇਆ ਸੋਨੂੰ ਸੀਟੂ ਵਾਲੇ ਦੀ ਗੱਲ ਕਰਦਾ।
ਲੋ ਜੀ, ਆਪਾਂ ਪਹੁੰਚ ਗਏ। ਕਿੱਥੇ ਪਹੁੰਚ ਗਏ?
ਲੋਕੇਸ਼ਨ ਤੇ।
ਲੋਕੇਸ਼ਨ ਤੇ ਪਹੁੰਚ ਗਏ ਲੁਧਿਆਣੇ। ਤੇ ਹਜੇ ਕੋਈ ਵੀ ਨਹੀਂ ਹੈਗਾ, ਆਪਾਂ ਇਕੱਲੇ ਹੀ ਆ।
ਉਹ ਇਕੱਲੇ ਹੀ ਆ।
ਅੱਜ ਆਪਾਂ ਇਕੱਲੇ ਹੀ,
ਅੱਜ ਆਪਾਂ ਇਕੱਲੇ ਹੀ ਆ, ਸਾਰੇ ਇਕੱਲੇ ਹੀ ਆ।
ਅੱਜ ਇਕੱਲੇ ਹੀ ਆ ਆਪਾਂ, ਬਾਕੀ ਕੋਈ ਵੀ ਨਹੀਂ ਹੈਗਾ। ਆ ਜਾਣਾ ਕਿਸੇ ਨਾ ਕਿਸੇ ਨੇ ਤਾਂ ਆਈ ਜਾਣਾ ਆ। ਮੈਚ ਚੱਲ ਰਿਹਾ, ਮੈਚ। ਛਪਰੀ ਸਾਹਿਬ ਨੇ ਮੈਚ ਦੇਖ ਰਹੇ ਆ। ਇੱਕ ਆ ਬੈਠਾ। ਉਹ ਮੈਚ ਹੈ ਕਿੱਥੇ ਸੀ? ਨਿਊਯਾਰਕ।
ਉਹ ਕਿੱਥੇ ਸੀ?
ਨਿਊਯਾਰਕ ਕਿੱਥੇ ਆ?
ਇਹ ਲਾਂਬੜੇ ਤੋਂ ਸਿੱਧੀ ਸੜਕ ਜਾਂਦੀ ਸਾਈਡ ਨੂੰ।
ਉਹਦੇ ਨੂੰ
ਕਿੱਧਰ ਨੂੰ ਜਾਂਦੀ ਹੈ?
ਨਿਊਯਾਰਕ ਕਿੱਥੇ ਆ?
ਬਈ ਦੇ ਨਾਲ,
ਹੈ ਦੁਬਈ ਦੇ ਨਾਲ,
ਉਹ ਨਾ ਮੰਗੇ ਦਾ ਤੇ
ਬਈ ਦੇ ਨਾਲ।
ਬੇਈ ਬੇਈ ਨਾਲ ਉਹ ਮੰਗੇ ਦਾ ਪਿੰਡ ਹੈਗਾ, ਉਹਨੂੰ ਟੱਪ ਕੇ ਥੋੜਾ ਅੱਗੇ ਆ ਕੇ ਥੋੜਾ ਜਿਹਾ ਮੋੜ
ਮੁੰਬਈ ਦੇ ਨਾਲ। ਹਾਂ,
ਨਹੀਂ, ਉਹ ਤੋਂ
ਮੋੜ ਤੇ।
ਸੰਗਾ ਪਿੰਡ ਤੋਂ ਨਾ, ਸੰਗਾ ਪਿੰਡ ਤੋਂ ਅੰਦਰ ਵੜੂੰਗਾ, ਸੰਗਿਆਂ ਤੋਂ ਅੱਗੇ ਆਉਂਦੀ ਆ ਹਵੇਲੀ ਇੱਕ, ਉਹਦੇ
ਹਵੇਲੀ।
ਹਾਂ, ਹਵੇਲੀ ਦਾ ਨਾ,
ਨਾਲ ਦੀ ਰੋਡ ਮੁੜਦਾ। ਉਹ ਕੱਚੇ ਕੱਚੇ ਡੰਡੀ ਪੈ ਜੂਗਾ ਨਾ, ਸਿੱਧਾ ਅੱਗੇ ਜਾ ਕੇ ਨਿਊਯਾਰਕ ਵਾਲੇ ਰੋਡ ਤੇ ਨਿਕਲ ਹੋਣਾ ਤੂੰ।
ਉਹ ਡੰਡੀ ਛੱਡਣੀ ਨਹੀਂ, ਉਹ ਡੰਡੀ ਛੱਡਣੀ ਸਿੱਧੀ
ਜੇ ਉਹ ਛੱਡੀ ਨਾ, ਫਿਰ ਤੇਰੇ ਹੀ ਛੱਡਣੀ ਆ।
ਉਹ ਡੰਡੀ ਛੱਡਣੀ ਫਿਰ ਸਿੱਧੀ ਨਿਊਯਾਰਕ
ਆ ਲੈ, ਆ ਲੈ, ਇਹਨਾਂ ਕੋ ਆਹ ਕੰਮ ਕਰਾ ਲਓ, ਇਹਨਾਂ ਕੋ ਮਸ਼ਹੂਰੀਆਂ ਕਰਾ ਲਓ।
ਮਸ਼ਹੂਰੀਆਂ ਕਰਾ ਲਓ, ਆ ਦੇਖ, ਆ ਦੇਖ,
ਆ ਬੈਠਾ ਹੋਵੇ ਤਾਂ
ਮਸ਼ਹੂਰੀਆਂ ਇਹਨਾਂ ਤੋਂ ਕਰਾ ਲਓ। ਇਹਨਾਂ ਤੋਂ ਕੀ ਨਹੀਂ ਹੁੰਦਾ।
ਬੈਟ ਇਹਨਾਂ ਤੋਂ ਖੇਡ ਫੜ ਨਹੀਂ ਹੁੰਦਾ, ਗੱਲਾਂ ਇਹਨਾਂ ਕੋਲ ਜਿੰਨੀਆਂ ਮਰਜ਼ੀ ਕਰਾ ਲਓ ਮਸ਼ਹੂਰੀਆਂ।
ਹਾਂ।
ਡ੍ਰੀਮ 11 ਤੇ ਗੇਮ ਬਣਾਈਏ।
ਮਾਮਾ, ਜਿਹੜੀ ਚ ਬਣਾਇਆ ਤੂੰ ਉੱਥੇ ਤਾਂ ਕੁਝ ਬਣਾ ਲਾ।
ਉਹ ਮਿਊਚੁਅਲ ਫੰਡ ਕਹਿੰਦੇ ਆ
ਮਿਊਚੁਅਲ ਫੰਡ ਚ ਕਰ ਲੋ ਤੇ ਜਿਹੜਾ ਮੈਂ ਜਾਂ ਡ੍ਰੀਮ 11।
ਜਾਂ ਡ੍ਰੀਮ 11
ਨਹੀਂ, ਹੁਣ ਤੈਨੂੰ ਨਿਊਯਾਰਕ ਦਾ ਪਤਾ ਲੱਗ ਗਿਆ ਹੈ ਕਿੱਥੇ ਹੈ?
ਲੋਕਾਂ ਦਾ
ਜਾਊਂਗਾ ਸ਼ਾਮ ਕੱਲ੍ਹ ਨੂੰ ਜਾਊਂਗਾ।
ਕੱਲ ਨੂੰ ਜਾ ਕੇ ਆਉਣਾ। ਕਹਿੰਦਾ ਨਿਊਯਾਰਕ, ਕਹਿੰਦਾ ਨਿਊਯਾਰਕ ਸਾਡੇ ਪਿੰਡ ਦੇ ਲਾਗੇ ਪੈਂਦਾ ਉੱਥੇ।
ਜੇ ਨਾ ਹੋਇਆ ਤਾਂ ਮੰਗੇ, ਨਾ ਹੋਇਆ ਤਾਂ ਮੰਗੇ ਨੂੰ ਮੰਗ ਲਈ।
ਕਹਿੰਦਾ ਅਸੀਂ ਦੁੱਧ ਲੈਣ ਉੱਥੇ ਹੀ ਜਾਈਦਾ, ਸਾਡੀ ਬਾਹਨ ਲੱਗੀ ਆ ਕਹਿੰਦਾ ਨਿਊਯਾਰਕ।
ਜੇ ਨਾ ਪਤਾ ਲੱਗੂ ਤਾਂ ਮੰਗੇ ਤੋਂ ਲੋਕੇਸ਼ਨ ਮੰਗਾ ਲਈ।
ਹਾਂ ਓਏ, ਨਿਊਯਾਰਕ ਬਾਹਨ ਲੱਗੀ ਹੈ।
ਹਾਂ,
ਹੈਂ? ਕਹਿੰਦਾ ਉੱਥੇ ਚੁਆਵਾਂ ਦੁੱਧ ਦਿੰਦੇ ਆ, ਤਾਂ ਕਰਕੇ ਉੱਥੇ ਕਹਿੰਦਾ ਅਸੀਂ ਜਾਈਦਾ। ਨਿਊਯਾਰਕ ਤਾਂ ਮੈਂ ਡੇਲੀ ਜਾਂਦਾ ਕਹਿੰਦਾ। ਅੱਛਾ ਦੱਸ, ਨਿਊਯਾਰਕ ਹੈ ਕਿੱਥੇ ਆ? ਹੈ
ਨਹੀਂ
ਪਤਾ ਹੀ ਨਹੀਂ ਭਰਾ।
ਮਾਮਾ, ਉਦਾਂ ਤੂੰ ਏਜੰਟ ਹੀ ਕਰਾ, ਉਦਾਂ ਇਹ ਏਜੰਟ ਬਣਿਆ, ਇਹਨੂੰ ਇਹ ਨਹੀਂ ਪਤਾ ਨਿਊਯਾਰਕ ਕਿੱਥੇ ਆ।
ਉਹਦਾ ਤੁਸੀਂ ਏਜੰਟ ਬਣਿਆ ਤੂੰ ਤਾਂ। ਇਹ ਬੰਦੇ ਇੱਥੋਂ ਜਹਾਜ਼ ਚੜਾ ਕੇ ਕੇਰਲ ਚ ਲਾਉਂਦੇ ਹੋਣੇ।
ਉਹ ਮਾਮਾ, ਦੁਬਈ ਦਾ ਪਤਾ ਕਿ ਨਹੀਂ? ਮੈਂ ਕਿਹਾ ਦੁਬਈ ਦੇ ਨਾਂ ਤੇ ਕਿਤੇ ਧੋਬੀ ਘਾਟ ਦੇ ਵੀਜ਼ੇ ਤਾਂ ਨਹੀਂ ਲਾਈ ਜਾਂਦਾ?
ਨਹੀਂ, ਵੀਜ਼ੇ ਦੇ ਬੰਦੇ ਜੋ ਭੇਜਦੇ ਨਾ ਇੱਥੋਂ ਜਹਾਜ਼ ਚੜਾ ਕੇ ਤੇ ਇਹਨੇ ਕੇਰਲ ਲਾਉਂਦੇ ਨੇ, ਕੇਰਲਾ ਚ ਲਾਉਂਦੇ।
ਕਹਿੰਦੇ ਉਹਨੇ ਸਾਊਥ ਅਫਰੀਕਾ ਆ ਗਿਆ।
ਇਹ ਰਾਜਸਥਾਨ ਲਿਜਾ ਕੇ ਨਾ ਉੱਥੇ ਕਹਿੰਦੇ ਹੋਣੇ ਚਲੋ ਦੁਬਈ ਸਫਾਰੀ ਕਰ ਲਓ।
ਦੁਬਈ ਆ ਗਈ ਯਾਰ।
ਰਾਜਸਥਾਨ 'ਚ ਜਦੋਂ ਭਾਜ ਵੱਡੀ ਵੱਡੀ ਰੇਤਾ ਨਹੀਂ ਡਿੱਗੀ ਹੁੰਦੀ, ਜਿੱਦਾਂ ਦੁਬਈ ਦੇ ਵਿੱਚ ਨਹੀਂ ਹੁੰਦੀ ਪਈ ਭਾਈ, ਇੱਥੇ ਵੀ ਗੱਡੀਆਂ ਚੱਲਦੀਆਂ ਸ਼ੇਖਾਂ ਵਾਲੀਆਂ, ਜੇ ਸ਼ੋਅ ਕਰਾਉਂਦੇ ਹੁੰਦੇ।
ਇਹ ਭਰਾਵਾ ਨੇਪਾਲ ਲਿਜਾ ਕੇ ਕਹਿੰਦਾ ਹੋਣਾ ਚਲੋ ਤੁਹਾਨੂੰ ਚਾਈਨਾ ਘੁਮਾ ਲਿਆਂਦੇ। ਇਹ ਨਹੀਂ ਪਤਾ ਨਿਊਯਾਰਕ ਕਿੱਥੇ ਹੈਗਾ ਤੇ ਮੈਚ ਦੇਖਣ ਡਿਆ ਸੀਗਾ, ਨਹੀਂ ਪਤਾ ਲੱਗਾ।
ਨਿਊਯਾਰਕ ਕਿੱਥੇ ਆ? ਕਰ ਏਜੰਟ ਨੂੰ ਫੋਨ ਆਪਣੇ।
ਕਹਿੰਦਾ ਏਜੰਟ ਉੱਦਾਂ ਏਜੰਟ ਬਣਿਆ ਇਹ ਬੰਦਾ। ਇਹਦੀਆਂ ਰੋਜ਼ ਪੋਸਟਾਂ ਅਸੀਂ ਦੇਖੀ ਦੀਆਂ, ਰੋਜ਼ ਇਹਨੇ ਕਿਸੇ ਨਾ ਕਿਸੇ ਦੀ ਵੈਕੈਂਸੀ ਪਾਈ ਹੁੰਦੀ ਆ।
ਇੱਕ ਬੰਦੇ ਨੂੰ ਲੱਖ ਰੁਪਏ ਚ ਦੁਬਈ ਭੇਜਿਆ ਇਹ।
ਅੰਮਾ ਭਾਵੇਂ ਵਲੋਗ ਦੇਖਦਾ ਹੋਵੇ।
ਅੱਗੇ
ਜਾ ਯਾਰ ਭਾਈ,
ਵਿਚਾਰਾ ਸਾਡੀ ਲਾਈਨ ਦਾ ਬੰਦਾ ਸੀ ਯਾਰ, ਚੰਗਾ ਭਲਾ ਇੱਥੇ ਡਰੋਨ ਉਡਾਉਂਦਾ ਸੀ, ਜਹਾਜ਼ ਚੜਾਤਾ ਇਹਨੇ।
ਇੰਨੇ ਗੌਰ ਦੇ ਨਾਲ ਮੈਚ ਦੇਖਣ ਡਿਆ, ਕਹਿੰਦਾ ਮੈਚ ਕੱਟ ਕੱਟ ਕੇ ਨਹੀਂ ਦਿਖਾਉਂਦੇ, ਉਹ ਹਾਈਲਾਈਟ ਲੱਗੇ ਆ ਭਰਾਵਾ।
ਉਹੀ ਵੇਖਣ ਡਿਆ, ਮੈਂ ਕਿਹਾ ਬੋਲਾ ਬੋਲਾ ਇੰਨੀਆਂ ਨੇ, ਉਹ ਸਕੋਰ ਕੀ ਮਾਰੀ ਜਾਂਦੇ।
ਮੈਚ
ਇਹ ਤੋਂ ਇਹ ਲਾਈਵ ਵਾਲਾ ਜਾਂਦੇ ਵੀ ਇਹ ਨੀ ਪਤਾ ਲੱਗਾ ਹਾਈ ਲੱਗਾ ਕਿ ਲਾਈਵ ਚੱਲਣ ਡਿਆ ਹੈ।
ਅਜੇ ਤੂੰ ਲਾਈਵ ਵਾਲਿਆਂ ਦੇ ਨਾਲ ਲਾਈਵ ਕਰੋੜ ਕਰਦਾ, ਕਹਿੰਦਾ ਮੈਚ ਕੱਟ ਕੱਟ ਕੇ। ਉਹ ਭਰਾਵਾ ਰਾਤੀ ਹੋ ਗਿਆ ਮੈਚ, ਹਾਈਲਾਈਟ ਲੱਗਾ
6 ਤੇ 18 ਚਾਹੀਦੇ ਆ।
ਮੈਚ, ਕਹਿੰਦਾ ਕੱਟ ਕੱਟ ਕੇ।
ਇੱਕ ਓਵਰ ਹੋਰ ਹੁੰਦਾ ਇਹਨਾਂ ਕੋਲ, ਮਾਰ ਦੇਣੇ ਸੀ।
ਹੈ ਓਏ, ਤੈਨੂੰ ਇਦਾਂ ਲੱਗਾ ਮੈਚ ਕੱਟ ਕੱਟ ਕੇ ਦਿਖਾਉਂਦੇ?
ਮੈਂ ਕਿਹਾ ਜਿਹੜਾ ਰਾਤ ਦਾ ਨੂੰ, ਜਿੱਦਾਂ ਰਾਤ ਦਾ ਹੁੰਦਾ ਪ੍ਰੋਗਰਾਮ, ਸਵੇਰੇ ਨਹੀਂ ਦਿਖਾਉਂਦੇ ਹੁੰਦੇ।
ਹਾਈਲਾਈਟ ਨੂੰ ਕਹੀ ਜਾਂਦਾ ਕੱਟ ਕੱਟ।
ਮੈਂ ਉਹ ਹਿਸਾਬ ਸਮਝੀ ਜਾਂਦਾ, ਮੈਂ ਦੇਖਿਆ ਹੀ ਨਹੀਂ ਹਾਈਲਾਈਟ ਲੱਗੇ।
ਤੂੰ ਕਿਹਾ ਹੋਣਾ ਵੀ ਇੱਕ ਇੱਕ ਬਾਲ ਹੋ ਗਈ ਆ ਉਹ ਕੈਚ, ਉਹ ਤੋਂ ਬਾਅਦ ਸਿੱਧਾ ਹੀ ਫੇਰ ਵਿਕਟ, ਇਹ ਕੀ ਚੱਕਰ?
ਫੇਰ
ਇੰਨੇ 88 ਸਕੋਰ ਤੋਂ ਸਿੱਧਾ ਹੀ 100, ਇਹ ਕੀ ਚੱਕਰ?
ਇਹ ਕਿਆ ਚੱਲ ਕਿਆ ਰਹਾ ਹੈ?
ਇਹਦੇ ਵਰਗੇ ਬੰਦੇ ਰਾਤ ਨੂੰ ਹਾਰ ਕੇ ਨਾ ਮੈਚ, ਸ਼ਰਤ ਹਾਰ ਕੇ ਦੂਜੇ ਦਿਨ ਫੇਰ ਹਾਰ ਜਾਂਦੇ ਹਾਈਲਾਈਟਸ ਤੇ। ਇਹ ਕਹਿੰਦੇ ਨਹੀਂ ਨਹੀਂ, ਰਾਤੀ ਹਾਰੇ ਸੀ, ਅੱਜ ਜਿੱਤਣਗੇ ਸਵੇਰੇ।
ਅੱਜ ਅੱਜ ਦੁਬਾਰਾ ਰੀਟੇਕ ਹੈ ਮੈਚ।
ਗਰਮੀ ਦੇ ਕਰਕੇ ਬੁਰਾ ਹਾਲ, ਪਰਦੇ ਲੈ ਕੇ ਬੈਠੇ ਆ, ਬਹੁਤ ਜ਼ਿਆਦਾ ਗਰਮੀ ਆ। ਸ਼ੂਟ ਚੱਲਦੇ ਆ ਸਾਹਮਣੇ, ਉਹ ਦੇਖੋ ਸਾਹਮਣੇ ਮੁੰਡੇ ਲੱਗੇ ਗਰਮੀ ਦੇ ਵਿੱਚ, ਸ਼ਾਟ ਚੱਲਦਾ ਪਿਆ ਤੇ ਬਹੁਤ ਜ਼ਿਆਦਾ ਗਰਮੀ ਆ। ਇਹ ਆ ਵੀ ਅੱਜ ਥੋੜ੍ਹੀ ਹੀਟ ਹਵਾ ਚੱਲਦੀ ਵੀ ਆ, ਬਟ ਫਿਰ ਵੀ ਹਾਂ ਗਰਮੀ ਬਹੁਤ ਜ਼ਿਆਦਾ ਆ। ਮਿਲਾਉਂਦੇ ਤੁਹਾਨੂੰ ਬੰਦਿਆਂ ਨਾਲ, ਦੇਖਿਓ ਕਿੱਦਾਂ ਬੁਰਾ ਹਾਲ ਪਿਆ ਆ। ਬਸ ਇੱਦਾਂ ਹੀ ਚੁੰਨੀਆਂ ਲੈ ਲੈ ਕੇ ਕੰਮ ਕਰੀ ਜਾਂਦੇ ਆ, ਪਾਣੀ ਪੀ ਜਾਂਦੇ ਆ।
क्या लगता है कितना गर्मी है?
अबे कहाँ गर्मी है रे?
गर्मी तो है ही नहीं। गर्मी है कि सोनू भाजी?
ਗਰਮੀ ਨਹੀਂ ਆਈ, ਗਰਮੀ ਆਈ ਹੋਈ ਐਦਾਂ ਨਾ ਹੁੰਦੀ ਉਹਨੂੰ।
ਹਾਂ, ਓਏ
ਪਾਣੀ ਛੱਡੇ, ਪਾਣੀ ਛੱਡੇ, ਪੀ ਗਿਆ ਪਾਣੀ। ਪਾਣੀ ਹੈਗਾ।
ਓਏ ਕਿਹੜਾ ਪਾਣੀ ਆ ਉਹ?
ਕਿਹੜਾ ਓਏ? ਦੱਸ। ਠੰਡਾ ਠੰਡਾ, ਕੂਲ ਕੂਲ।
ਤੋਤਾ ਤੋਲਾ। ਲਓ ਜੀ, ਸ਼ੂਟ ਹੋ ਗਿਆ ਡਨ ਪੰਜਾਬੀ ਵਾਲਾ, ਤੇ ਹੁਣ ਅਸੀਂ ਜਾਣਾ ਆ ਵੈਸਟਰਨ ਵਾਲੀ ਸਾਈਡ ਤੇ, ਬਾਕੀ ਉੱਥੇ ਜਾ ਕੇ ਕਰਦੇ ਆ। ਯਾਰ ਉਹ ਬਣੇ ਕੀ ਆ ਵਾ? ਪ੍ਰੀ ਵੈਡਿੰਗ ਘੱਟ ਸ਼ਬੀਲ ਤੇ ਜ਼ਿਆਦਾ ਲੱਗਦੇ ਆ। ਐਦਾਂ ਲੱਗਦਾ ਇਹਦਾ ਸ਼ਬੀਲ ਤੇ ਆਏ ਆ। ਹੈਂ, ਤੋ ਪੰਜਾਬੀ ਵਾਲੇ ਸਾਈਡ ਤੋਂ ਹੋ ਗਿਆ ਡਨ। ਅੱਜ ਆਪਾਂ ਨੂੰ ਮੌਜ ਆਵੇ, ਆਪਾਂ ਇਕੱਲੇ ਹੀ ਆ ਇੱਥੇ, ਕੋਈ ਨਹੀਂ ਹੈਗਾ ਦੂਰ ਦੂਰ ਤੱਕ।
ਕੋਈ ਨਹੀਂ ਹੈਗਾ।
ਨਹੀਂ ਤਾਂ ਇੱਥੇ ਇੰਨਾ ਰਸ਼ ਹੁੰਦਾ ਆ ਕਿ ਵਾਰੀ ਨਹੀਂ ਆਉਂਦੀ ਹੁੰਦੀ, ਤੇ ਅੱਜ ਅਸੀਂ ਇਕੱਲੇ ਹੀ ਆ।
ਅੱਜ ਲੋਕੇਸ਼ਨ ਖੁਸ਼ ਹੋ ਗਈ ਹੈ, ਬੰਦੇ ਆਏ ਆ, ਲੋਕੇਸ਼ਨ ਬੜੀ ਖੁਸ਼ ਹੋ ਗਈ।
ਸਹੀ ਕਹਿੰਦਾ ਹੋਣਾ ਉਹ ਕਿੱਥੇ ਆ ਮਾਮਾ, ਇਧਰ ਪੂਚਾ ਮਾਰਨ ਵਾਲੀਆਂ ਬੱਸਾਂ ਰਹਿੰਦੀਆਂ, ਇਹ ਤੂੰ ਆਇਆ ਨਹੀਂ।
ਨਹੀਂ ਨਹੀਂ, ਜਾ ਰਹੀ ਹੈ, ਇੰਟਰਸਿਟੀ ਜਾਣੀ ਹੈ।
ਆ ਇੰਟਰਸਿਟੀ ਅੰਗਰੇਜ਼ੀ ਦਾ ਵਰਡ ਇਹਨੂੰ ਕਿੱਥੋਂ ਆਇਆ?
ਚਲੋ ਚਲੀਏ, ਇਹਨੂੰ ਇਹ ਨਾ ਪਾ ਦਿਓ ਵਲੌਗ, ਐਵੇਂ ਹੀ ਆਪਣੇ ਕੰਮ ਵਾਲਾ।
ਹਾਂਜੀ, ਸ਼ੂਟ ਚੱਲਦਾ ਆਪਣਾ, ਰੈਡ ਸ਼ੂਟ ਚੱਲ ਰਿਹਾ ਹੁਣ। ਉਸਤਾਦ ਜੀ ਦਾ ਪਤਾ ਨਹੀਂ ਕੀ ਗਵਾਚਾ ਆ, ਪਤਾ ਨਹੀਂ ਕਦ ਹੀ ਲੱਭੀ ਜਾਣ ਤੇ ਪਤਾ ਨਹੀਂ ਇਹਨਾਂ ਦਾ ਕੀ ਗਵਾਚਾ ਆ। ਸਾਨੂੰ ਕੁਛ ਡਾਊਟ ਨਹੀਂ ਆ। ਤੁਹਾਡਾ ਕੀ ਗਵਾਚਾ? ਨਹੀਂ, ਉਹ ਵਾਲੀ ਬੋਤਲ 'ਚ ਕੀ ਸੀ?
ਉਹ ਇਹਨੇ ਪੀਣਾ, ਉਹਦੇ ਵਿੱਚ ਉਹ ਸੀਗਾ, ਉਹਦੇ ਵਿੱਚ ਉਹ ਆ ਕੌਫੀ।
ਨਹੀਂ ਨਹੀਂ, ਕੌਫੀ ਥੋੜੀ ਆ।
ਜ਼ਹਿਰ।
ਉਹ ਜਿਹੜਾ ਅੱਜ ਕੱਲ੍ਹ ਉਹ ਚੱਲਿਆ ਨੀ ਹੈਗਾ।
ਹਾਂ,
ਇੱਕ ਚੀਜ਼ ਦੇਖਿਆ, ਬੜਾ ਮੂੰਹ ਜਿਹਾ ਬਣਾਇਆ ਈ, ਉਹ ਕੀ ਸੀਗਾ?
ਕਿਹੜੀ? ਉਹ ਹੈ ਲਾਹੌਰੀ ਜੀਰਾ ਮੇਰੇ ਵਾਸਤੇ।
<laughs> ਹਾਂ, ਲਓ ਜੀ।
ਮਲਾਈ ਮਲੂਈ।
ਬਾਬੇ, ਇਹ ਇਦਾਂ ਦੀ ਚੀਜ਼ ਹੈ ਨਾ, ਇਹਨਾਂ ਪੀ ਕੇ ਕਈ ਤਰ੍ਹਾਂ ਦੇ ਰੋਗ ਦੂਰ ਹੋਣੇ।
ਇਹੀ ਦੂਰ ਹੋ ਗਿਆ।
ਓਏ।
ਬਹੁਤ ਵਧੀਆ, ਇਹ 'ਚ ਤੁਹਾਡੇ ਲਈ ਸਰਪ੍ਰਾਈਜ਼ ਆ ਖਾਲੀ।
ਓਏ, ਇੱਧਰ ਦੇਖ। ਕੁਝ ਨਹੀਂ ਹੈਗਾ, ਆਹ ਦੇਖ, ਇਹ ਚ ਸੂਪ ਬਣਦੇ। ਚਲ ਆ ਜਾ, ਆ ਜਾ। ਲੈ।
ਇਹ ਧੁੱਪੇ ਲੱਗੀ ਆ ਉਸਤਾਦ ਜੀ।
ਕਰਦੀ ਹੈ ਸ਼ਾਮੇ।
ਕਰ ਦੋ ਜੀ।
ਇਹਦਾ ਕਦੀ ਮੁੜ ਕੇ ਦੋ ਆਂਡੇ ਭੁਰਜੀ ਲਾ ਦੂਗੇ।
ਕਹਿੰਦਾ ਦੋ ਆਂਡੇ ਦੀ ਭੁਰਜੀ।
ਭੁਰਜੀ ਲਾ ਦੂਗੇ ਦੋ ਆਂਡੇ, ਕਹਿ ਦੇ ਮਾਰ ਕੇ।
ਕਹਿੰਦਾ ਦੋ।
ਕਾਕਾ, ਦੋ ਆਂਡਿਆਂ ਦੀ ਭੁਰਜੀ ਲਾ ਦੇ ਤੇ ਆਏ ਅਸੀਂ ਮਾੜਾ ਜਿਹਾ।
ਬੰਦੇ
ਮੁੜ ਕੇ ਨਹੀਂ ਆਉਣਾ ਇਹ।
ਗੱਡੀ ਗੁੱਡੀ ਪਾਰ ਕਰ ਆਈਏ। ਆਪਾਂ ਜਾ ਰਹੇ ਆ, ਮੈਂ ਤੇ ਭਾਈ ਜਾ ਰਹੇ ਆ ਸਾਡੀ।
ਗੱਡੀ ਧੁੱਪੇ ਆ, ਉਹਨੂੰ ਥੋੜਾ ਛਾਵੇਂ ਕਰ ਦਈਏ ਯਾਰ।
ਹਾਂ।
ਸ਼ਾਮ ਨੂੰ ਨਹੀਂ ਤਾਂ ਉੱਥੇ ਬਹਿ ਨਹੀਂ ਹੋਣਾ, ਏਦਾਂ ਲੱਗਣਾ। ਓਏ ਆਹ ਦੇਖ, ਤਬੇਲਾ ਬਣਾਇਆ।
ਲੋ ਜੀ ਲੋ, ਘੋੜੀਆਂ ਤਿਆਰ ਆ, ਸਵਾਰੀਆਂ ਤਿਆਰ ਆ।
ਇੱਥੇ ਲਾ ਲਈਏ।
ਇੱਥੇ ਹੀ ਕਹਿੰਦੇ ਆ ਗੱਡੀ ਲਾਉਣ। ਉਸਤਾਦ, ਪੈਂਦੀਆਂ ਤਾਂ ਨਹੀਂ? ਹੋਰ ਹੀ ਹੱਥ ਲਾਵਾਂ ਤੇ ਬਾਅਦ ਚੋਂ ਪਤਾ ਨਾ ਲੱਗੇ ਬੱਖੀ 'ਚ ਲੱਤ ਪਈ ਹੋਵੇ। ਹੈਂ, ਹੋਰ ਹੀ ਘੋੜੀਆਂ ਨੂੰ ਹੱਥ ਲਾਵਾਂ ਤੇ ਬੱਖੀ 'ਚ ਲੱਤ ਪਈ ਹੋਵੇ। ਆਹ ਦੇਖੋ ਜੀ, ਆਹ ਦੇਖੋ ਗੱਡੀ ਇੱਦਾਂ। ਧੁੱਪ ਬਹੁਤ ਆ, ਧੁੱਪੇ ਗੱਡੀ ਲੱਗੀ ਸੀ ਸਾਡੀ। ਤੇ ਤੁਸੀਂ ਆਪਣੀ ਪਾਰਕਿੰਗ ਚੇਂਜ ਕਰੋ, ਇੱਥੇ ਗੱਡੀ ਲੱਗੂਗੀ ਹੁਣ। ਚਲੋ ਵੀ ਚਲੋ, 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 ਚਲੋ। ਜਿੱਦਾਂ ਕਿੱਦਾਂ ਕਿ ਹੁਣ ਉਸਤਾਦ ਨੇ ਹੱਥ ਨਾਲ ਹੀ
ਹੱਥ ਨਹੀਂ ਲੱਗਣ ਡਿਆ ਤੇ ਵਿੱਚ ਮੈਂ ਕਿ ਸੈਲਫ ਕਿੱਥੋਂ ਵੱਜਣੀ।
ਜਿੱਦਾਂ ਕਿੱਦਾਂ ਕਿ ਹੁਣ ਹੱਥ ਨਾਲ ਹੀ ਉਸਤਾਦ ਨੇ ਅੱਗੇ ਕਰ ਲਈ ਆ ਗੱਡੀ। ਦੇਖ ਸਕਦੇ ਆ ਤੁਸੀਂ। ਉਸਤਾਦ ਉੱਦਾਂ ਲੈ, ਪਾਰਕਿੰਗ ਚੇਂਜ ਹੋ ਗਈ ਆ ਤੁਹਾਡੀ, ਪਾਰਕਿੰਗ ਹੁਣ ਉੱਧਰ ਆ। ਗੱਡੀ ਪਾਰਕ ਕਰ ਦਿੱਤੀ ਗਈ ਆ। ਉਸਤਾਦ, ਸ਼ਾਮਾਂ ਤੱਕ ਤਾਂ ਧੁੱਪ ਫੇਰ ਸਾਹਮਣੇ ਆ ਜਾਣੀ।
ਮੈਂ ਕਿਹਾ ਹੋ ਗਿਆ ਡਨ?
ਹਾਂਜੀ ਹਾਂਜੀ ਸਰ, ਹੋ ਗਿਆ।
ਹੈਂ ਸੋਨੂ ਭਾਜੀ, ਹੋ ਗਿਆ ਡਨ ਫਿਰ? ਲਓ ਜੀ, ਸਮਾਨ ਲੱਗੇ ਪੈਕ ਕਰਨ ਤੇ ਸ਼ੂਟ ਹੋ ਗਿਆ ਡਨ ਤੇ ਤਿਆਰੀ ਹੁਣ ਇੱਥੋਂ ਨਿਕਲਣ ਦੀ ਹੈ। ਲਓ ਜੀ ਮਿੱਤਰੋ, ਸ਼ੂਟ ਹੋ ਗਿਆ ਡਨ ਤੇ ਆਪਾਂ ਹੈਗੇ ਚੱਲੇ ਹੁਣ ਘਰ ਨੂੰ ਵਾਪਸ। ਕਿਉਂ ਜੀ?
ਓਕੇ ਆ ਜੀ, ਸਮਾਨ ਸਮੂਨ ਸਾਰਾ ਪੈਕ ਆ।
ਤੇ ਗੱਲ ਭਾਜੀ ਸੋਨੂ ਭਾਈ ਨੇ ਕੁਝ ਕਰਨੀ। ਸੋਨੂ ਭਾਈ, ਕੀ ਗੱਲ ਕਰਨੀ?
ਯਾਰ, ਇੱਕ ਗੱਲ ਨਹੀਂ ਸਮਝ ਲੱਗੀ, ਇਹ ਕਪੜਾ ਇਹਨੇ ਕਿੱਥੋਂ ਲਿਆ ਵੇ?
ਆਹ ਕਿਹੜਾ ਕਪੜਾ ਓਏ? ਆਹ ਜਿਹੜਾ ਮੂੰਹ ਪੂੰਝਣ ਦਾ ਕਿਹੜਾ ਕਪੜਾ?
ਕਿੱਥੋਂ ਚੱਕਿਆ ਸੀ ਓਏ?
ਗਮਛਾ ਘਰੇ।
ਤੁਸੀਂ ਦੱਸੋ ਭਾਜੀ, ਇਹ ਕਿੱਥੇ ਦਾ ਹੋ ਸਕਦਾ?
ਯਾਰ, ਇਹ ਉਹ ਕਪੜਾ ਆ ਜਿਹੜਾ ਰੁਮਾਲੀ ਰੋਟੀ ਜਿਹੇ ਚ ਪੈਕ ਕਰਕੇ ਟੋਕਰੇ 'ਚ ਰੱਖੀ ਦੀ ਆ, ਕਹਿੰਦੇ ਨੀ ਹੁੰਦੇ ਆ ਕੱਪੜੇ ਨੂੰ ਹੱਥ ਪਾਓ ਕੱਪੜੇ ਨੂੰ।
ਕਿਹੜਾ ਕੱਪੜਾ?
ਉਹ ਇਹ ਮੈਨੂੰ ਲੱਗਦਾ ਭਾਜੀ ਉਹ ਆ।
ਕਿਹੜਾ?
ਉਹ ਜਿਹੜੇ ਪਨੀਰ ਪਨੂਰ ਨਹੀਂ ਉਹ ਬੰਨ੍ਹਦੇ ਹੁੰਦੇ ਦੁੱਧ ਚ।
ਜੇ ਚੋਂ ਪਨੀਰ ਨਿਚੋੜਦੇ ਹੁੰਦੇ ਆ।
ਪਨੀਰ ਨਿਚੋੜਦੇ ਉਹ।
ਲੱਗਦਾ ਇਹ ਉਹ ਕੱਪੜਾ ਜਿਹੜਾ ਕਿਤੇ ਪੈਪ ਪੂਪ ਲੀਕ, ਪੈਪ ਓਏ ਬੰਦ ਕਰ ਓਏ। ਉਹ ਜਿਹੜਾ ਪੈਪ ਪੂਪ ਲੀਕ ਕਰਨ ਲੱਗ ਪੈਂਦਾ ਕਿਸੇ ਵੇਲੇ ਮੋਟਰ ਮੂਟਰ ਦਾ, ਕਹਿੰਦੇ ਨਹੀਂ ਹੁੰਦੇ ਕੋਈ ਕੱਪੜਾ ਫੜੋ, ਕੋਈ ਕੱਪੜਾ ਫੜੋ।
ਕੱਪੜਾ ਫੜੋ, ਉਹ ਵਿੱਚ ਦੇਣਾ।
ਤੁੰਨਣਾ, ਤੁੰਨਣਾ, ਇਹ ਉਹ ਆ।
ਲੱਗਦਾ ਮੈਨੂੰ ਕੱਪੜਾ। ਇਹ ਜਾਂਦਾ ਲਾਈ ਲੂਈ ਦੇ ਮੇਲੇ ਮੂਲੇ ਵਾਲਾ, ਉੱਥੇ ਟੋਕਰਾ ਟੋਕਰਾ ਪਿਆ ਦਿੱਤਾ ਹੋਣਾ ਵਿਚਾਰੇ ਨੇ।
ਅੱਛਾ।
ਉਹ ਚੱਕ ਲਿਆ ਇਹ।